ਸੰਦੀਪ, ਕੋਈ ਸਮਾਨ ਰਹਿ ਤਾਂ ਨਹੀਂ ਗਿਆ? ਸਭ ਕੁਝ ਲੈਣ ਤਾਂ ਨਾ?
ਨਹੀਂ ਨਹੀਂ, ਸਮਾਨ ਤੇ ਸਾਰਾ ਆ ਗਿਆ। ਮੈਂ ਤੇ ਸੋਚਿਆ ਆਈਫੋਨ ਹੋਣਾ ਵਾ ਇਹਨਾਂ ਕੋਲ, ਆਹ ਸੜਿਆ ਜਿਹਾ ਫੋਨ ਮੇਰੇ ਮੱਥੇ ਮਾਰਤਾ, ਗਾਰਡ ਵੀ ਨਹੀਂ ਕਦੀ ਪਵਾਇਆ।
ਫੇਰ ਜਿਹੜੇ ਪੈਸੇ ਦਿੱਤੇ ਸੀ।
ਸਰ ਗਿਆ, ਬੜਾ ਵਧੀਆ ਸਰ ਗਿਆ ਸੀ। ਹੁਣ ਆ ਗਈ ਹੈ ਮਾਤਾ।
ਹੂੰ।
ਜੇ ਤੂੰ 2000 ਰੁਪਏ ਦਿੱਤਾ ਸੀ ਨਾ?
ਆਹੋ।
2000 ਦੀਆਂ ਨਾ ਉਹਦੀਆਂ ਸੁਰਖੀਆਂ ਮਿਲਦੀਆਂ ਆਈਆਂ ਵਾਂ।
ਪਿੰਡੋਂ ਫੋਨ ਆਉਣ ਡਿਆ ਸੀ ਤੇ ਭਾਬੀ ਕਹਿਣ ਡੇ ਕਿ ਫੇਰਾ ਪਾ ਜਾਓ ਇੱਕ ਵਾਰੀ ਆ ਕੇ, ਨਾਲੇ ਨਾ ਉਹ ਕਹਿੰਦੇ ਸੀ ਕਿ ਆਪਣੀ ਸੱਸ ਨੂੰ ਵੀ ਨਾਲ ਲੈ ਕੇ ਆਈ। ਤੇ ਮੈਂ ਤੇ ਮੰਮੀ ਵੱਲ ਗਈ ਸੀ ਤੇ ਮੰਮੀ ਮੰਨਣ ਨਹੀਂ ਡੇ, ਕਹਿੰਦੇ ਮੈਂ ਨੀ ਗਾ ਜਾਣਾ ਤੁਸੀਂ।
ਸੰਦੀਪ, ਤੈਨੂੰ ਪਤਾ ਉਹ ਠੀਕ ਨਹੀਂ ਰਹਿੰਦੇ, ਉਹ ਤਾਂ ਕਰਕੇ ਮਨਾ ਕਰਦੇ ਹੋਣੇ ਆ। ਮੈਂ ਕੀ ਕਰਨ ਜਾਣਾ ਵਾ? ਨਾਲੇ ਔਖਾ ਹੋ ਜਾਣਾ, ਤੈਨੂੰ ਪਤਾ ਘਰੇ ਵੀ ਵੇਖਣਾ ਪੈਣਾ ਕਿਸੇ ਨੂੰ।
ਕੋਈ ਗੱਲ ਨਹੀਂ ਆ ਮੰਮੀ, ਫੋਨ ਲਾ ਦਿੰਨੇ ਆ। ਇਹਦੇ ਵਿੱਚ ਦੱਸ ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ? ਤੁਸੀਂ ਤਾਂ ਐਵੇਂ ਜਾਣ ਕੇ ਹੀ ਨਾ ਨਿੱਕੀ ਜਿਹੀ ਗੱਲ ਨੂੰ ਝੱਟ ਲੈ ਕੇ ਬਹਿ ਜਾਂਦੇ ਆ।
ਰੁਪਿੰਦਰ, ਗੱਲ ਸੋਚਣ ਵਾਲੀ ਆ, ਕਿੰਨੇ ਦਿਨ ਹੋ ਗਏ ਆ, ਮੇਰੇ ਨਾਲ ਇੱਕ ਵਾਰ ਵੀ ਉਹਦੀ ਗੱਲ ਨੀ ਗੀ ਹੋਈ। ਚੱਲ ਕੋਈ ਹੁਣ ਆਊਗਾ ਕਿੰਨੇ ਕੁ ਦਾ, ਮੈਨੂੰ ਇਹ ਤੇ ਦੱਸ।
ਮੰਮੀ, ਜਿਹੜਾ ਵਧੀਆ ਫੋਨ ਆ ਨਾ, ਉਹ 20,000 ਤੋਂ ਥੱਲੇ ਨਹੀਂ ਆਉਣਾ।
ਹੁਣ ਪੁੱਤ, ਜਿਹੜੀਆਂ ਭੂਆ ਮਾਸੀਆਂ ਨਾਲ ਜਾਂਦੀਆਂ ਹੋਣਗੀਆਂ ਤੇ ਉਹਨਾਂ ਤੇ ਹੁਣ ਇਹਨਾਂ ਦੇ ਨਾਲ ਆਉਣਾ ਹੀ ਆ। ਤੇ ਮੈਨੂੰ ਇਹ ਆ ਵੀ ਪਤਾ ਲੱਗ ਜੇ ਵੀ ਕਿੰਨੇ।